ਕਿਸੇ ਮੁਲਕ ਦੀ ਗੱਲ ਕਰ ਲਈ, ਉੱਥੇ ਸੱਜੇ ਹੱਥ ਚੱਲਦਾ, ਕਿਸੇ ਦੇ ਖੱਬੇ ਹੱਥ ਚੱਲਦਾ, ਸਾਡੇ ਕਿੱਥੇ ਚੱਲਦਾ?
ਆਪਣੇ ਕਿਸੇ ਪਾਸੇ ਨਹੀਂ, ਆਪਣੇ ਕਿਸੇ ਪਾਸੇ ਨਹੀਂ, ਜਿੱਥੇ ਇਹਦਾ ਦਿਲ ਕਰਦਾ ਉੱਥੇ ਚੱਲਦਾ ਉਹ।
ਹਾਂ
ਤੁਹਾਡਾ ਤਾਂ ਜਿਹੜੀ ਤੁਸੀਂ ਸੜਕ ਦੀ ਗੱਲ ਕਰਦੇ ਨਾ, ਤੁਸੀਂ ਸੜਕ ਕਿਉਂ ਕਹਿੰਦੇ ਉਹਨੂੰ?
ਹਾਂ ਹਾਂ,
ਤੁਸੀਂ ਕਹੋ ਕਿ ਉਹ ਟੋਇਆਂ ਦੇ ਵਿੱਚ ਕਿਤੇ ਕਿਤੇ ਸੜਕ ਆ।
ਕਿਤੇ ਕਿਤੇ ਆ, ਸਹੀ ਗੱਲ ਆ।
ਉਹ ਸੜਕ ਦੇ ਵਿੱਚ ਟੋਏ ਨਹੀਂ ਹੈਗੇ, ਉਹ ਤੇ ਟੋਇਆਂ ਦੇ ਵਿੱਚ ਕਿਤੇ ਕਿਤੇ ਸੜਕ ਆ।
ਹਾਂ ਹਾਂ, ਸਾਨੂੰ ਇਸ਼ਾਰੇ ਕੀ ਕਹਿੰਦੇ, ਸਾਨੂੰ ਉਹਨਾਂ ਦਾ ਨਹੀਂ ਪਤਾ। ਤੇ ਇਸ਼ਾਰਿਆਂ ਦੇ ਉੱਪਰ ਜਦੋਂ ਅਸੀਂ ਖੜ੍ਹ ਜਾਂਦੇ ਹਾਂ, ਜਿਹੜੀਆਂ ਟਰੈਫਿਕ ਲਾਈਟਸ ਅਸੀਂ ਕਹਿੰਦੇ ਹਾਂ, ਉਹਨਾਂ ਦੇ ਉੱਪਰ ਜਦੋਂ ਅਸੀਂ ਖੜ੍ਹ ਜਾਂਦੇ ਹਾਂ, ਉੱਥੇ ਅਸੀਂ ਖੜ੍ਹੇ ਜਿਹੜੇ ਹੁੰਦੇ ਆ ਨਾ, ਉਹ ਦੇਖਣ ਵਾਲੇ ਹੀ ਹੁੰਦੇ ਆ। ਇੱਥੋਂ ਤੱਕ ਕਿ ਜਿਨ੍ਹਾਂ ਨੇ ਟਰੈਫਿਕ ਸੁਧਾਰਨੀ ਆ, ਪਰੇਸ਼ਾਨ ਉਹ ਵੀ ਆ।
ਸਾਨੂੰ ਜਾਣਕਾਰੀ ਹੁੰਦਿਆਂ ਹੋਇਆਂ ਵੀ ਅਸੀਂ ਉਹ ਨਹੀਂ ਕਰਦੇ।
ਹੂੰ ਹੂੰ
ਬੜੇ ਸਾਰੇ ਐਕਸੀਡੈਂਟਾਂ ਦਾ ਕਾਰਨ ਬਣਦੀ ਹੈ, ਕਿਉਂਕਿ ਸਾਹਮਣੇ ਪੁਲਿਸ ਵਾਲੇ ਖੜੇ ਹੁੰਦੇ ਆ, ਉਹ ਤੁਹਾਨੂੰ ਚੈੱਕ ਕਰਨਾ, ਤੁਹਾਨੂੰ ਪਤਾ ਆ ਤੁਸੀਂ ਇੰਨੀ ਤੇਜ਼ ਜਾ ਰਹੇ ਹੁੰਦੇ ਆ ਕਿ ਤੁਹਾਡੇ ਕੋਲ ਰੁਕਣ ਦਾ ਸੋਰਸ ਹੀ ਨਹੀਂ ਹੁੰਦਾ।
ਜੀ। ਹੂੰ
ਆਹ ਚੀਜ਼ਾਂ ਜਿਹੜੀਆਂ, ਮਤਲਬ ਜਿਹੜੇ ਇਸ਼ਾਰੇ ਹੈਗੇ ਸਾਰੇ, ਇਹਦਾ ਆਹ ਮਤਲਬ, ਇਹਦਾ ਮਤਲਬ, ਇਹਦਾ ਮਤਲਬ, ਇਹਦੀ ਅਸੀਂ ਇੱਦਾਂ ਪਾਲਣਾ ਕਰਨੀ, ਇੱਦਾਂ ਪਾਲਣਾ ਕਰਨੀ, ਇੱਦਾਂ ਪਾਲਣਾ ਕਰਨੀ। ਅਸੀਂ ਕਰਦੇ ਕਿਉਂ ਨਹੀਂ? ਅਸੀਂ ਲਾਈਟਾਂ ਵੀ ਕਿਸੇ ਦੀਆਂ ਪਾਰ ਕਰਦੇ ਹਾਂ।
ਹੂੰ
ਮਤਲਬ ਜੇ ਅਸੀਂ ਇੱਕ ਪਾਸੇ ਖੜ੍ਹੇ ਹਾਂ ਤਾਂ ਦੂਜੇ ਪਾਸੇ ਉਹ ਹਰੀ ਲਾਈਟ ਹੈ ਤੇ ਅਸੀਂ ਉਹਦੇ ਵਿੱਚ ਵੜਦੇ ਹਾਂ, ਤੇ ਅਸੀਂ ਉਦੋਂ ਉਹ ਗੁਰਬਾਣੀ ਦਾ ਨਿਰਾਦਰ ਵੀ ਕਰਦੇ ਹਾਂ।
ਹੂੰ
ਜਿੰਨੇ ਹਾਰਨ 'ਤੇ ਹੀ ਹੱਥ ਰੱਖਦੇ ਆ, ਉਹਨਾਂ ਸਾਰਿਆਂ ਨੂੰ ਨਾ ਇਹ ਕਹਿਣਾ ਬਣਦਾ ਹੈ ਵੀ ਭਰਾ ਗੱਡੀ ਘਰ ਖੜ੍ਹੀ ਕਰ, ਮੇਲੇ 'ਚੋਂ 10 ਰੁਪਏ ਦਾ ਬਾਜਾ ਲਿਆ ਤੇ ਸੜਕਾਂ 'ਤੇ ਬਾਜਾ ਵਜਾਉਂਦਾ ਫਿਰ, ਕੰਮ ਤੇਰੇ ਬਾਜੇ ਵਜਾਉਣ ਵਾਲਾ ਹੀ ਆ, ਗੱਡੀ ਨਹੀਂ ਤੂੰ ਚਲਾ ਰਿਹਾ।
ਹੂੰ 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 <laughs> ਵਾਜੇ ਹੁਣ ਵੱਜ ਚੁੱਕੇ ਆ।
ਸਾਡੇ ਮੁਲਾਜ਼ਮ ਵੀ ਪਤਾ ਨਹੀਂ ਕਿੱਥੋਂ ਖਿੱਝ ਕੇ ਲੜ ਕੇ ਆਏ ਹੁੰਦੇ ਆ, ਔਰ ਉਹ ਸਾਰਾ ਗੁੱਸਾ ਉਹ ਆਮ ਜਨਤਾ ਦੇ ਉੱਪਰ ਹੀ ਕੱਢਦੇ ਆ ਵੀ ਇਹ ਬੰਦੇ ਬਣਨ ਵਾਲੇ ਨਹੀਂ ਹੈਗੇ। ਅਸੀਂ ਕਹਿੰਦੇ ਆ ਕਿ ਸਾਡਾ ਸਮਾਜ ਚੰਗਾ ਹੋਵੇ, ਪਰ ਅਸੀਂ ਇਹਨੂੰ ਚੰਗਾ ਕਰਨ ਦੀ ਕੋਸ਼ਿਸ਼ ਨਹੀਂ ਕਰਦੇ।
ਘਰੋਂ ਜਦੋਂ ਅਸੀਂ ਨਿਕਲਦੇ ਹਾਂ ਤਾਂ ਬੜੇ ਤਿਆਰ ਬਿਆਰ ਹੋ ਕੇ ਨਿਕਲਦੇ ਹਾਂ ਕਿ ਆਪਣੇ ਕੰਮ ਤੇ ਜਾਣਾ ਹੈ, ਕਿਸੇ ਨੇ ਜੌਬ ਤੇ ਜਾਣਾ, ਕਿਸੇ ਨੇ ਆਪਣੀ ਫੈਕਟਰੀ ਦੇ ਵਿੱਚ ਜਾਣਾ, ਕਿਸੇ ਨੇ ਕੋਈ ਜ਼ਰੂਰੀ ਕੰਮ ਜਾਣਾ ਹੋ ਸਕਦਾ ਹੈ। ਜਦੋਂ ਨਿਕਲਦੇ ਹਾਂ ਤਾਂ ਬੜਾ ਮਨ ਦੇ ਵਿੱਚ ਇੱਕ ਚਾਅ ਜਿਹਾ ਹੁੰਦਾ, ਪਰ ਜਦੋਂ ਸੜਕ ਦੇ ਉੱਪਰ ਚੜ੍ਹਦੇ ਹਾਂ ਤਾਂ ਫਿਰ ਅਸੀਂ ਇੱਕ ਦੂਸਰੇ ਨੂੰ ਗਾਲਾਂ, ਪਤਾ ਨਹੀਂ ਕਿਉਂ ਖਿਝੇ ਹੁੰਦੇ ਹਾਂ, ਮੱਥੇ ਤੇ ਤਿਊੜੀਆਂ ਪੈ ਜਾਂਦੀਆਂ। ਸਾਨੂੰ ਦਿਖਦਾ ਮੂਹਰੇ ਟਰੈਫਿਕ, ਵੱਡੇ ਜਾਮ ਲੱਗੇ ਹੋਏ ਨੇ, ਕੋਈ ਇੱਧਰ ਦੀ ਨਿਕਲ ਰਿਹਾ, ਕੋਈ ਉੱਧਰ ਦੀ ਨਿਕਲ ਰਿਹਾ। ਇਹਨਾਂ ਚੀਜ਼ਾਂ ਦੇ ਵਿੱਚੋਂ ਅਸੀਂ ਪਰੇਸ਼ਾਨ ਹੋ ਕੇ ਆਪਣੇ ਕੰਮ ਤੇ ਤਾਂ ਲੇਟ ਪਹੁੰਚਦੇ ਹੀ ਪਹੁੰਚਦੇ ਹਾਂ, ਪਰ ਰਸਤੇ ਦੇ ਵਿੱਚ ਆਉਂਦਿਆਂ ਆਉਂਦਿਆਂ ਕਈ ਵਾਰ ਕੱਪੜੇ ਵੀ ਪਾਟ ਜਾਂਦੇ ਨੇ, ਸਿਰ ਵੀ ਪਾਟ ਜਾਂਦੇ ਆ, ਗੱਡੀਆਂ ਦਾ ਵੀ ਨੁਕਸਾਨ ਹੋ ਜਾਂਦਾ, ਜਾਨਾਂ ਵੀ ਚਲੇ ਜਾਂਦੇ ਨੇ। ਇਹ ਟਰੈਫਿਕ ਵਿਵਸਥਾ ਇੰਨੀ ਵਿਗੜ ਕਿਉਂ ਗਈ ਹੈ? ਅਸੀਂ ਹਾਂ ਟਰੈਫਿਕ ਚਲਾਉਣ ਵਾਲੇ, ਅਸੀਂ ਹਾਂ ਟਰੈਫਿਕ ਨੂੰ ਅੱਗੇ ਲੈ ਕੇ ਆਉਣ ਵਾਲੇ।
ਤੇ ਇਸੇ ਮਾਮਲੇ ਦੇ ਵਿੱਚ ਸਾਡੇ ਵਿੱਚੋਂ ਹੀ ਸਾਡੀਆਂ ਗੱਲਾਂ ਹੋਣਗੀਆਂ ਕਿ ਟਰੈਫਿਕ ਵਿਵਸਥਾ ਨੂੰ ਆਓ ਆਪਾਂ ਸੁਧਾਰੀਏ। ਇਸ ਵਾਸਤੇ ਗੱਲਬਾਤ ਕਰਨ ਦੇ ਵਾਸਤੇ ਸਾਡੇ ਵਿੱਚੋਂ ਹੀ ਸਾਡੇ ਨਕਾਸ਼ ਚਿੱਤਵਾਣੀ ਜੀ ਸਾਡੇ ਨਾਲ ਨੇ। ਨਕਾਸ਼ ਜੀ, ਸਭ ਤੋਂ ਪਹਿਲਾਂ ਤੇ ਸਵਾਗਤ ਤੁਹਾਡਾ।
ਲਾਈਵ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ, ਸਲਾਮ, ਆਦਾਬ।
ਜੀ। ਸਾਡੇ ਨਾਲ ਨਕਾਸ਼ ਚਿੱਤੇਵਾਣੀ ਨੇ, ਜਿਹੜੇ ਕਿ ਅਸੀਂ ਅੱਜ ਟਰੈਫਿਕ ਦੇ ਮੁੱਦੇ ਦੇ ਉੱਪਰ, ਵੱਡੀ ਸਮੱਸਿਆ ਬਣ ਗਈ ਟਰੈਫਿਕ ਦੀ।
ਬਿਲਕੁਲ ਭਾਜੀ।
ਤੇ ਨਕਾਸ਼ ਜੀ, ਜਿੱਥੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ, ਉੱਥੇ ਸਵਾਗਤ ਤੁਹਾਡਾ ਜਾਮ ਨੇ, ਟਰੈਫਿਕ ਹੌਰਨਾਂ ਨੇ, ਇਸ਼ਾਰੇ ਦੇ ਉੱਪਰ ਖੜੇ ਲੋਕਾਂ ਨੇ, ਖਿਝੇ ਹੋਏ ਲੋਕਾਂ ਨੇ, ਉਹ ਤਾਂ ਕਰ ਹੀ ਦਿੱਤਾ ਹੋਣਾ ਆਉਂਦਿਆਂ ਨੂੰ।
ਮੇਰਾ ਖਿਆਲ ਇਹ ਅੱਜ ਦੀ ਗੱਲ ਨਹੀਂ ਹੈਗੀ, ਇਹ ਤਾਂ ਰੋਜ਼ ਦੀ ਗੱਲ ਆ।
ਹਾਂ
ਪਰ ਮੇਰਾ ਕੰਮ ਵੀ ਇਦਾਂ ਦਾ ਹੈ। ਮੈਂ ਦਿਹਾੜੀ ਵਿੱਚ ਤਕਰੀਬਨ ਮਤਲਬ ਜੇ ਬਾਈਕ ਤੇ ਤੁਰਨਾ ਹੋਵੇ ਤਾਂ ਵੀ ਮੈਂ 100-200 ਕਿਲੋਮੀਟਰ ਚੱਲ ਹੀ ਲੈਂਦਾ ਹੈ, ਤਕਰੀਬਨ ਤਕਰੀਬਨ ਚੱਲ ਪੈਂਦਾ ਇੱਦਾਂ ਦਾ।
ਹਾਂ ਜੀ, ਡੇਲੀ ਦਾ? ਅੱਛਾ,
ਤੇ ਉਹਦੇ 'ਚ ਬੜੇ ਮਤਲਬ ਪੰਜਾਬੀ ਵਿੱਚ ਕਹਿ ਦਈਏ ਨਮੂਨੇ ਵੀ ਮਿਲਦੇ ਆ, ਹਾਂ, ਔਰ ਬਹੁਤ ਸੁਲਝੇ ਹੋਏ ਬੰਦੇ ਵੀ ਮਿਲਦੇ ਆ।
ਰੰਗ ਤਮਾਸ਼ੇ ਜੀ। ਸੜਕ ਦੇ ਉੱਪਰ ਦੇਖੋ, ਇਹ ਇੱਕ ਜ਼ਿੰਦਗੀ ਟਹਿਲਦੀ ਆ, ਕਈਆਂ ਦੀ ਸੁਚੱਜੀ ਵੀ ਆ ਤੇ ਕਈਆਂ ਦੀ ਕੁਚੱਜੀ ਵੀ ਆ। ਪਰ ਜੇਕਰ ਹੁਣ ਅਸੀਂ ਆਪਣੀ ਟਰੈਫਿਕ ਵਿਵਸਥਾ ਦੀ ਅਸੀਂ ਗੱਲ ਕਰ ਲਈਏ, ਬਾਹਲਾ ਹੀ ਜ਼ਿਆਦਾ ਭੱਠਾ ਬਹਿ ਗਿਆ, ਜਾਂ ਜਿਹਨੂੰ ਆਪਾਂ ਕਹਿ ਦਈਏ ਕਿ ਬੇੜਾ ਹੀ ਗਰਕ ਗਿਆ। ਇਹ ਐਡੇ ਹਾਲਾਤ ਹੋ ਗਏ, ਕਿਸੇ ਮੁਲਕ ਦੀ ਗੱਲ ਕਰ ਲਈਏ ਉੱਥੇ ਸੱਜੇ ਹੱਥ ਚੱਲਦਾ, ਕਿਸੇ ਦੇ ਖੱਬੇ ਹੱਥ ਚੱਲਦਾ, ਸਾਡੇ ਕਿੱਥੇ ਚੱਲਦਾ?
ਆਪਣੇ ਕਿਸੇ ਪਾਸੇ ਨਹੀਂ, ਆਪਣੇ ਕਿਸੇ ਪਾਸੇ ਨਹੀਂ, ਜਿੱਥੇ ਇਹਦਾ ਦਿਲ ਕਰਦਾ ਉੱਥੇ ਚੱਲਦਾ ਉਹ।
ਹਾਂ।
ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਉਹ ਕਿਸੇ ਰੂਲ ਨੂੰ ਨਹੀਂ ਮੰਨਦਾ।
ਹੂੰ
ਉਹ ਕਹਿੰਦਾ ਮੇਰੀ ਮਰਜ਼ੀ ਆ, ਮੈਂ ਜਿੱਥੇ ਚਾਹੂੰਗਾ ਉੱਥੇ ਚੱਲੂੰਗਾ, ਰੋਕ ਕੇ ਵਿਖਾਓ, ਮੈਂ ਤਾਂ ਇਦਾਂ ਹੀ ਕਰੂੰਗਾ।
ਹੂੰ ਜੀ ਜੀ
ਔਰ ਬੜੀ ਘਾਟ ਹੈ ਸਾਡੀ ਸਿੱਖਣ ਦੀ, ਜਿਹੜੀ ਘਾਟ ਹੈ ਨਾ, ਉਹਦੇ ਕਰਕੇ ਬੜਾ ਪੰਗਾ ਇਹ।
ਹੂੰ
ਸਾਨੂੰ ਜਿਹੜੀਆਂ ਸੰਬੰਧਿਤ ਅਦਾਰੇ ਹੈਗੇ ਆ, ਉਹ ਸਿਖਾਉਂਦੇ ਵੀ ਆ, ਪਰ ਅਸੀਂ ਸਿੱਖਣਾ ਚਾਹੁੰਦੇ ਨਹੀਂ ਗੇ।
ਜੀ
ਅਸੀਂ ਚਾਹੁੰਦੇ ਹੀ ਨਹੀਂ ਗੇ ਕਿ ਅਸੀਂ ਕਹਿੰਦੇ ਆ ਕਿ ਸਾਡਾ ਸਮਾਜ ਚੰਗਾ ਹੋਵੇ, ਪਰ ਅਸੀਂ ਇਹਨੂੰ ਚੰਗਾ ਕਰਨ ਦੀ ਕੋਸ਼ਿਸ਼ ਨਹੀਂ ਕਰਦੇ।
ਹੂੰ ਹੂੰ
ਔਰ ਮੇਰਾ ਇੱਕ ਵਿਚਾਰ ਆ, ਮੈਂ ਬੜੇ ਲੋਕਾਂ ਤੋਂ ਗ੍ਰਹਿਣ ਕੀਤਾ ਇਹ, ਬਹੁਤ ਲੋਕਾਂ ਨੇ ਇਹ ਗੱਲ ਕਹੀ ਆ ਕਿ ਤੁਸੀਂ ਦੁਨੀਆ ਨਹੀਂ ਬਦਲ ਸਕਦੇ, ਪਰ ਆਪਣੇ ਆਪ ਨੂੰ ਤਾਂ ਬਦਲ ਸਕਦੇ ਆ ਨਾ।
ਹੂੰ ਬਹੁਤ ਅੱਛੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਪਰ ਜੇਕਰ ਅਸੀਂ ਗੱਲ ਕਰੀਏ ਸਾਡੇ ਟਰੈਫਿਕ ਨਿਯਮਾਂ ਦੇ ਵਿੱਚ ਸੀਟ ਬੈਲਟ ਵੀ ਆਉਂਦੀ ਹੈ, ਲਾਇਸੈਂਸ ਵੀ ਆਉਂਦਾ ਹੈ, ਹੈਲਮਟ ਵੀ ਆਉਂਦਾ ਹੈ, ਪਰ ਲੋਕ ਇਹ ਸਮਝਦੇ ਆ ਕਿ ਸਾਡੇ ਵਾਸਤੇ ਨਹੀਂ, ਪੁਲਿਸ ਵਾਸਤੇ ਆ।
ਕਦੇ ਕਦੇ ਨਾ ਇਹਨਾਂ ਚੀਜ਼ਾਂ ਦੀ ਘਾਟ, ਲਾਇਸੈਂਸ ਦੀ ਘਾਟ, ਆਪਣੇ ਦੀ ਪੋਲਿਊਸ਼ਨ ਦੀ ਘਾਟ, ਪ੍ਰਦੂਸ਼ਣ ਸਰਟੀਫਿਕੇਟ ਦੀ ਘਾਟ, ਆਪਣੇ ਦੀ ਇੰਸ਼ੋਰੈਂਸ ਦੀ ਘਾਟ ਜਾਂ ਸੀਟ ਬੈਲਟ ਦੀ ਘਾਟ, ਜਿਹੜੀ ਅਸੀਂ ਸਮਝਦੇ ਹਾਂ ਕਿ ਅਸੀਂ ਨਹੀਂ ਕਰਨਾ ਜਾਂ ਸਾਨੂੰ ਜਾਣਕਾਰੀ ਹੁੰਦਿਆਂ ਹੋਇਆਂ ਵੀ ਅਸੀਂ ਉਹ ਨਹੀਂ ਕਰਦੇ।
ਹੂੰ ਜੀ ਜੀ ਹੂੰ ਹੂੰ
ਬੜੇ ਸਾਰੇ ਐਕਸੀਡੈਂਟਾਂ ਦਾ ਕਾਰਨ ਬਣਦੀ ਆ, ਕਿਉਂਕਿ ਸਾਹਮਣੇ ਪੁਲਿਸ ਵਾਲੇ ਖੜੇ ਹੁੰਦੇ ਆ, ਉਹ ਤੁਹਾਨੂੰ ਚੈੱਕ ਕਰਨਾ, ਤੁਹਾਨੂੰ ਪਤਾ ਆ ਤੁਸੀਂ ਇੰਨੀ ਤੇਜ਼ ਜਾ ਰਹੇ ਹੁੰਦੇ ਆ ਕਿ ਤੁਹਾਡੇ ਕੋਲ ਰੁਕਣ ਦਾ ਸੋਰਸ ਹੀ ਨਹੀਂ ਹੁੰਦਾ, ਪਰ ਤੁਸੀਂ ਗਲਤ ਤਰੀਕੇ ਨਾਲ ਗੱਡੀ ਰੋਕਦੇ ਆ, ਬਾਈਕ ਰੋਕਦੇ ਆ ਜਾਂ ਰੋਕਦੇ ਆ, ਫਿਰ ਉੱਥੋਂ ਹੀ ਪੁੱਠੇ ਪਾਸੇ ਨੂੰ ਤੁਰ ਪੈਂਦੇ ਆ ਤੇ ਪਤਾ ਨਹੀਂ ਕਿਹਦੇ ਕਿਹਦੇ ਚ ਵੱਜਦੇ ਆ।
ਜੀ। ਹੂੰ ਹੂੰ
ਕਈ ਵਾਰ ਡਰ ਵੀ ਹੁੰਦਾ ਕਿ ਮਗਰ ਤੁਹਾਡੇ ਕੋਈ ਕਰਮਚਾਰੀ ਪਿੱਛੇ ਭੱਜ ਪਊਗਾ ਤੁਹਾਡੇ।
ਹੁੰਦਾ ਹੁੰਦਾ, ਬਿਲਕੁਲ।
ਤੇ
ਤੇ ਜਿਹੜੇ ਲੋਕ ਬਾਹਾਂ ਦੇ ਵਿੱਚ ਪਾ ਕੇ ਹੈਲਮਟ ਤੁਰੇ ਫਿਰਦੇ ਪਏ, ਉਹਨੂੰ ਕੂਹਣੀ ਤੇ ਪਾਉਣ ਨੂੰ ਹੈਲਮਟ ਬਣਿਆ।
ਉਹ ਮੇਰੀ ਇੱਕ ਕਵਿਤਾ ਸੀਗੀ ਬਈ ਜਦੋਂ ਸਿਰ ਡਿੱਗਦੇ ਨੇ ਤੇ ਲੋਕਾਂ ਨੂੰ ਪਤਾ ਲੱਗ ਜਾਂਦਾ,
ਹਾਂ। ਹੂੰ ਹੂੰ
ਤੇ ਸਿਰ ਤੇ ਪਹਿਲਾਂ ਇੱਥੇ ਤੇ ਸਿਰ ਕਿਸੇ ਕੋਲ ਹੋਵੇ ਤੇ ਸਿਰ ਕਿਸੇ ਕੋਲ ਹੋਵੇ ਤਾਂ ਨਾ, ਕਿਉਂਕਿ ਸਿਰ ਤੇ ਪਾਉਣ ਵਾਲੀ ਚੀਜ਼ ਤਾਂ ਅਸੀਂ ਬਾਂਹ ਤੇ ਪਾ ਲਈ ਆ।
ਹੈ ਹੀ ਨਹੀਂ। ਹਾਂ, ਬਿਲਕੁਲ ਬਿਲਕੁਲ, ਬਾਂਹ ਤੇ ਪਾ ਲਈ। ਦੇਖੋ, ਗੱਲ ਇਹ ਹੈ ਕਿ ਹੁਣ ਸਾਡੀ ਟਰੈਫਿਕ ਦੀ ਵਿਵਸਥਾ ਤੋਂ ਅਸੀਂ ਸਾਰੇ ਪਰੇਸ਼ਾਨ ਆ। ਇੱਥੋਂ ਤੱਕ ਕਿ ਜਿਨ੍ਹਾਂ ਨੇ ਟਰੈਫਿਕ ਸੁਧਾਰਨੀ ਆ, ਪਰੇਸ਼ਾਨ ਉਹ ਵੀ ਆ ਜਿਹੜੇ ਟਰੈਫਿਕ ਦੇ ਵਿੱਚ ਮੁਲਾਜ਼ਮ ਲੱਗੇ ਹੋਏ ਨੇ। ਪਰ ਸਾਡੇ ਥਾਂ ਥਾਂ ਤੇ ਸਾਨੂੰ ਸਿਖਾਉਣ ਦੇ ਵਾਸਤੇ, ਇੱਕ ਚੰਗਾ ਸੁਚਾਰੂ ਪ੍ਰਬੰਧ ਕਰਨ ਦੇ ਵਾਸਤੇ, ਅਸੀਂ ਕਹਿੰਦੇ ਕਿ ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਆ ਹੈਗੇ, ਤੇ ਇੱਥੇ ਵੀ ਲਾਈਨਾਂ ਲਗਾਈਆਂ ਹੋਈਆਂ ਸੜਕਾਂ ਦੇ ਉੱਪਰ ਆ, ਪਰ ਸਾਨੂੰ ਉਹਨਾਂ ਲਾਈਨਾਂ ਦਾ ਮਤਲਬ ਨਹੀਂ ਪਤਾ, ਸਾਨੂੰ ਇਸ਼ਾਰੇ ਕੀ ਕਹਿੰਦੇ ਸਾਨੂੰ ਉਹਨਾਂ ਦਾ ਨਹੀਂ ਪਤਾ। ਤੇ ਇਸ਼ਾਰਿਆਂ ਦੇ ਉੱਪਰ ਜਦੋਂ ਅਸੀਂ ਖੜ੍ਹ ਜਾਂਦੇ ਹਾਂ, ਜਿਹੜੀਆਂ ਟਰੈਫਿਕ ਲਾਈਟਸ ਅਸੀਂ ਕਹਿੰਦੇ ਹਾਂ, ਉਹਨਾਂ ਦੇ ਉੱਪਰ ਜਦੋਂ ਅਸੀਂ ਖੜ੍ਹ ਜਾਂਦੇ ਹਾਂ, ਉੱਥੇ ਅਸੀਂ ਖੜ੍ਹੇ ਜਿਹੜੇ ਹੁੰਦੇ ਆ ਨਾ, ਉਹ ਦੇਖਣ ਵਾਲੇ ਹੀ ਹੁੰਦੇ ਆ।
ਅਸਲ ਵਿੱਚ ਮੈਂ ਇਹਦੇ ਮਤਲਬ ਮੈਂ ਟਰੈਫਿਕ ਦਾ ਕੋਈ ਜਾਣਕਾਰ ਨਹੀਂ ਹੈਗਾ, ਪਰ ਮੈਂ ਇੱਕ ਆਮ ਜਨਤਾ ਹਾਂ, ਆਮ ਜਨਤਾ ਹੈ, ਮੈਂ ਇਸ ਚੀਜ਼ ਨੂੰ ਭੋਗਦਾ ਹਾਂ, ਰੋਜ਼ ਭੋਗਦਾ।
ਹੂੰ ਪਰ ਪੀੜਤ ਤਾਂ ਹੈ ਨਾ ਅਸੀਂ। ਹਾਂ। ਹੂੰ ਹੂੰ
ਅਸੀਂ ਨਾ ਜਦੋਂ ਅਸੀਂ ਇੱਕ ਗੁਰਬਾਣੀ ਦੀ ਤੁਕ ਆ, ਅਸੀਂ ਕਹਿੰਦੇ ਕਿ ਹੱਕ ਪਰਾਇਆ ਨਾਨਕਾ ਸੂਰ ਉਸ ਗਾਏ।
ਜੀ।
ਜਦੋਂ ਅਸੀਂ ਲਾਈਟਾਂ ਵੀ ਕਿਸੇ ਦੀਆਂ ਪਾਰ ਕਰਦੇ ਹਾਂ, ਮਤਲਬ ਜੇ ਅਸੀਂ ਇੱਕ ਪਾਸੇ ਖੜ੍ਹੇ ਹਾਂ ਤਾਂ ਦੂਜੇ ਪਾਸੇ ਉਹ ਹਰੀ ਲਾਈਟ ਹੈ ਤੇ ਅਸੀਂ ਉਹਦੇ ਵਿੱਚ ਵੜਦੇ ਹਾਂ, ਤੇ ਅਸੀਂ ਉਦੋਂ ਉਹ ਗੁਰਬਾਣੀ ਦਾ ਨਿਰਾਦਰ ਵੀ ਕਰਦੇ ਹਾਂ।
ਹੂੰ ਹੂੰ
ਅਸੀਂ ਮਤਲਬ ਅਸੀਂ ਧਰਮੀ ਹੋਣ ਦਾ ਦਾਅਵਾ ਕਰਦੇ ਹਾਂ, ਕਰਦੇ ਹਾਂ, ਅਸੀਂ ਉਸ ਵੇਲੇ। ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਕਿ ਪੀੜਤ ਤੇ ਸੰਬੰਧਿਤ ਅਧਿਕਾਰੀ ਵੀ ਆ,
ਹੂੰ
ਉਹ ਕਿਤੇ ਨਾ ਕਿਤੇ ਉਹਨਾਂ ਦੀ ਵੀ ਘਾਟ ਹੈਗੀ ਆ। ਤੁਸੀਂ ਵੀ ਬੜੇ ਵਿਦੇਸ਼ੀ ਦੌਰੇ ਕੀਤੇ, ਮੈਂ ਬਾਹਰ ਤਾਂ ਨਹੀਂ ਗਿਆ, ਪਰ ਮੈਂ ਲੋਕਾਂ ਨੂੰ ਪੜ੍ਹਿਆ, ਉਹਨਾਂ ਨੂੰ ਵੇਖਿਆ, ਉਹ ਆਪਣੇ ਡਿਊਟੀ ਪ੍ਰਤੀ ਇੰਨੇ ਸਮਰਪਿਤ ਆ ਨਾ, ਇੰਨੇ ਕਾਮ ਡਾਊਨ ਬੰਦੇ ਆ, ਮਤਲਬ ਤੁਹਾਨੂੰ ਉਹਨਾਂ ਤੋਂ ਦੇਖ ਕੇ ਲੱਗਦਾ ਕਿ ਸੱਚੀ ਮੁੱਚੀ ਯਾਰ ਇਹ ਬੰਦਾ ਕੰਮ ਕਰ ਰਿਹਾ।
ਜੀ। ਹੂੰ ਹੂੰ
ਸਾਡੇ ਮੁਲਾਜ਼ਮ ਵੀ ਪਤਾ ਨਹੀਂ ਕਿੱਥੋਂ ਖਿੱਝ ਕੇ ਲੜ ਕੇ ਆਏ ਹੁੰਦੇ ਆ, ਔਰ ਉਹ ਸਾਰਾ ਗੁੱਸਾ ਉਹ ਆਮ ਜਨਤਾ ਦੇ ਉੱਪਰ ਹੀ ਕੱਢਦੇ ਆ ਵੀ ਇਹ ਬੰਦੇ ਬਣਨ ਵਾਲੇ ਨਹੀਂ ਗੇ, ਤੁਸੀਂ ਯਾਰ ਸਿਖਾਓ ਤਾਂ ਸਹੀ।
ਹੂੰ ਹੂੰ
ਮੈਂ ਬੜੇ ਸਕੂਲਾਂ ਵਿੱਚ ਜਾਂਦਾ, ਉੱਥੇ ਸਾਲ ਦੇ ਵਿੱਚ ਘੱਟੋ ਘੱਟ ਇੱਕ ਵਾਰੀ ਉਹ ਸਕੂਲ ਦੇ ਡਰਾਈਵਰਸ ਨਾਲ, ਸਕੂਲ ਦੇ ਬੱਚਿਆਂ ਦੇ ਨਾਲ ਟਰੈਫਿਕ ਨਿਯਮਾਂ ਦਾ ਆਦਾਨ ਪ੍ਰਦਾਨ ਕਰਦੇ ਆ, ਦੱਸਦੇ ਉਹਨਾਂ ਨੂੰ ਕਿ ਆਹ ਲਾਈਟਾਂ, ਆਹ ਜਿਹੜੇ ਸਿਗਨਲ ਹੈਗੇ ਆ, ਆਹ ਚੀਜ਼ਾਂ ਜਿਹੜੀਆਂ ਮਤਲਬ ਜਿਹੜੇ ਇਸ਼ਾਰੇ ਹੈਗੇ ਸਾਰੇ, ਇਹਦਾ ਆਹ ਮਤਲਬ, ਇਹਦਾ ਮਤਲਬ, ਇਹਦਾ ਮਤਲਬ, ਇਹਦੀ ਅਸੀਂ ਇੱਦਾਂ ਪਾਲਣਾ ਕਰਨੀ, ਇੱਦਾਂ ਪਾਲਣਾ ਕਰਨੀ, ਇੱਦਾਂ ਪਾਲਣਾ ਕਰਨੀ।
ਜੀ। ਹੂੰ ਹੂੰ ਹੂੰ
ਅਸੀਂ ਕਰਦੇ ਕਿਉਂ ਨਹੀਂ?
ਹੂੰ
ਇਹਦਾ ਬੜੇ ਮਤਲਬ ਬੜੇ ਕਾਰਨ ਆ, ਨਿੱਕੇ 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 ਕਾਰਨ ਆਪਾਂ ਕਿੰਨੇ ਗਿਣਨੇ ਲੱਗੀਏ ਤਾਂ ਹਜ਼ਾਰਾਂ ਕਾਰਨ ਇਹਦੇ ਲੱਭ ਜਾਣਗੇ ਤੁਹਾਨੂੰ।
ਹੂੰ ਹੂੰ
ਪਰ ਇੱਕੋ ਗੱਲ ਆ ਵੀ ਜੋ ਸਾਨੂੰ ਸਿਖਾਇਆ ਗਿਆ ਅਸੀਂ ਉਹ ਸਿੱਖ ਲਿਆ ਤੇ ਅਸੀਂ ਉਹ ਮੰਨਣਾ ਆ।
ਹੂੰ ਪਰ ਅਸੀਂ ਮੰਨਦੇ ਨਹੀਂ ਨਾ। ਹੁਣ ਦੇਖੋ, ਮੰਨ ਲਓ ਅਸੀਂ ਕਿਸੇ ਇਸ਼ਾਰੇ ਦੇ ਉੱਪਰ ਖੜ੍ਹੇ ਹਾਂ, ਲਾਈਟ ਲਾਲ ਹੋ ਗਈ ਹੈ, ਉਸਨੇ ਥੋੜ੍ਹੀ ਦੇਰ ਬਾਅਦ, ਮਿੰਟ ਡੇਢ ਮਿੰਟ ਬਾਅਦ ਉਹਨੇ ਹਰੀ ਵੀ ਹੋਣਾ। ਜਿਹੜੇ ਲੋਕ ਆ ਉਹ ਆਪਣੀ ਕਾਰ ਦੀ ਸੀਟ ਤੇ ਘੱਟ ਬੈਠਦੇ ਆ, ਹੌਰਨ ਤੇ ਜ਼ਿਆਦਾ ਬੈਠ ਜਾਂਦੇ ਆ, ਹਨਾ। ਉਹ ਜਿਹੜੇ ਲੋਕ ਆ ਉਹਨਾਂ ਨੂੰ ਆਪਾਂ ਕੀ ਕਹੀਏ ਕਿ ਵੀ ਇਹ ਕਿੱਥੋਂ ਉਤਰ ਆਏ ਲੋਕ ਇਹ?
ਉਹਨਾਂ ਲਈ ਮੈਂ ਤੁਹਾਨੂੰ ਅੱਗੇ ਗੱਲ ਸੁਣਾਈ ਸੀ ਨਾ ਇੱਕ, ਮੈਂ ਇੱਕ ਦਿਨ ਖੜਾ ਸੀਗਾ ਟਰੈਫਿਕ ਦੇ ਵਿੱਚ ਤੇ ਪਿੱਛੋਂ ਇੱਕ ਬੰਦਾ ਦੇ ਹੌਰਨ ਵਜਾਈ ਜਾਂਦਾ ਔਰ ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਉਤਰ ਕੇ ਗਿਆ ਮੈਂ ਕਾਰ ਵਿੱਚੋਂ, ਮੈਂ ਜਾ ਕੇ ਉਹਨੂੰ ਕਿਹਾ, ਮੈਂ ਕਿਹਾ ਵੀਰੇ ਵੀ ਤੈਨੂੰ ਪਤਾ ਤੇਰੀ ਕਿਸਮਤ ਵਿੱਚ ਹੈਲੀਕਾਪਟਰ ਸੀਗਾ।
ਹਾਂ। ਹੂੰ। ਅੱਛਾ।
ਉਹ ਬੜਾ ਮਤਲਬ ਮੈਂ ਨਾ ਘੂਰ ਕੇ ਮੇਰੇ ਵੱਲ ਵੇਖਿਆ, ਕਹਿੰਦਾ ਹੂੰ। ਮੈਂ ਕਿਹਾ ਪਤਾ ਤੈਨੂੰ ਕਿਉਂ ਨਹੀਂ ਮਿਲਿਆ?
ਹਾਂ।
ਕਹਿੰਦਾ ਕਿਉਂ? ਮੈਂ ਕਿਹਾ ਕਿਉਂਕਿ ਹੈਲੀਕਾਪਟਰ ਨੂੰ ਹੌਰਨ ਨਹੀਂ ਹੁੰਦਾ,
<laughs>
ਤਾਂ ਤੇਰੀ ਕਿਸਮਤ ਵਿੱਚ ਗੱਡੀ ਆਈ ਆ। ਮੈਂ ਕਹਿੰਦਾ ਵੀ ਸਾਰੇ ਬੰਦੇ ਜਿੰਨੇ ਹੌਰਨ ਤੇ ਹੀ ਹੱਥ ਰੱਖਦੇ ਆ, ਉਹਨਾਂ ਸਾਰਿਆਂ ਨੂੰ ਨਾ
ਹਾਂ। ਹੂੰ ਹੂੰ ਹੂੰ
ਇਹ ਕਹਿਣਾ ਬਣਦਾ ਹੈ ਵੀ ਭਰਾ ਗੱਡੀ ਘਰ ਖੜੀ ਕਰ, ਮੇਲੇ 'ਚੋਂ 10 ਰੁਪਏ ਦਾ ਬਾਜਾ ਲਿਆ ਤੇ ਸੜਕਾਂ ਤੇ ਬਾਜਾ ਵਜਾਉਂਦਾ ਫਿਰ, ਕੰਮ ਤੇਰੇ ਬਾਜੇ ਵਜਾਉਣ ਵਾਲੇ ਹੀ ਆ, ਗੱਡੀ ਨਹੀਂ ਤੂੰ ਚਲਾ ਰਿਹਾ।
ਹੂੰ ਹੂੰ। <laughs> ਬਾਜੇ ਹੁਣ ਵੱਜ ਚੁੱਕੇ ਆ, ਹਨਾ। ਦੇਖੋ ਗੱਲ ਇਹ ਆ, ਅਕਲ ਦੇ ਬਾਜੇ ਵੱਜੇ ਹੋਏ ਆ।
ਅਕਲ ਦੇ ਬਾਜੇ ਵੱਜੇ ਆ।
ਸੱਚਮੁੱਚ ਇਹ ਲੋਕ ਸਮਝਦੇ ਕਿਉਂ ਨਹੀਂ? ਉਹਨਾਂ ਦੇ ਵਿੱਚ ਅਸੀਂ ਵੀ ਆ, ਅਸੀਂ ਆਪਣੇ ਆਪ ਨੂੰ ਕੋਈ ਕਲੀਨ ਚਿੱਟ ਦੇ ਕੇ ਥੋੜ੍ਹਾ ਬੈਠੇ ਆ। ਪਰ ਚੱਕਰ ਇਹ ਆ ਕਿ ਇੰਨਾ ਟ੍ਰੈਫਿਕ ਦੇ ਵਿੱਚ ਅਸੀਂ ਆਮ ਤੌਰ ਤੇ ਦੋਸ਼ ਦੂਸਰਿਆਂ ਦੇ ਦਿੰਦੇ ਆ ਕਿ ਭਾਈ ਆਹ ਫਲਾਣੇ ਦਾ ਦੋਸ਼ ਆ, ਢਮਕਾਣੇ ਦਾ ਦੋਸ਼ ਆ। ਅਸੀਂ ਆਪ ਵੀ ਤਾਂ ਉਹਨਾਂ ਚੀਜ਼ਾਂ ਨੂੰ ਅਸੀਂ ਫੋਲੋ ਨਹੀਂ ਕਰਦੇ।
ਭਾਜੀ ਕਾਹਲ ਹੈ ਕਾਹਦੀ ਆ?
ਹਾਂ
ਆਪਣੇ ਮੇਰੇ ਮਿੱਤਰ ਹੈ ਇੱਕ, ਇੰਗਲੈਂਡ ਵਿੱਚ ਰਹਿੰਦੇ ਆ, ਉੱਥੇ ਆਪਣੇ ਵਾਂਗੂ ਕਿਲੋਮੀਟਰ ਨਹੀਂ ਮਾਈਲਸ ਹੈ ਉੱਥੇ, ਮੀਲ ਆ।
ਜੀ ਜੀ ਜੀ।
ਉਹ ਕਹਿੰਦੇ ਜੀ ਸਾਡੇ ਜੇ ਰਾਹ ਆ ਉਹਦੇ ਵਿੱਚ 60 ਮਾਈਲ ਚੱਲਦੇ ਆ, 80 ਮਾਈਲ ਚੱਲਦੇ ਆ, 100 ਮਾਈਲ ਚੱਲਦੇ ਆ, ਤੇ ਅਸੀਂ ਉਹ ਇੱਕ ਲਾਈਨ ਚੁਣ ਲੈਂਦੇ ਆ ਤੇ ਅਸੀਂ ਉਸ ਲੇਨ ਦੇ ਵਿੱਚ ਚੱਲਣਾ।
ਹੂੰ। ਚੁਣ ਲੈਂਦੇ ਆ, ਬਿਲਕੁਲ ਸਹੀ।
ਕਹਿੰਦੇ ਇੱਕ ਦਿਨ ਮੇਰਾ ਭਤੀਜਾ ਉਹ ਗੱਡੀ ਲੈ ਕੇ ਸਾਡੇ ਬਰਾਬਰ ਹੀ ਨਿਕਲਿਆ ਘਰੋਂ, ਅਸੀਂ ਦੂਸਰੇ ਸ਼ਹਿਰ ਜਾਣਾ ਸੀਗਾ, 2-3 ਘੰਟੇ ਦਾ ਸਫ਼ਰ ਸੀਗਾ, ਤੇ ਉਹ ਬੰਦੇ ਨੇ 100 ਮੀਲ ਵਾਲੀ ਲਾਈਨ ਚੁਣ ਲਈ ਤੇ ਲੈ ਗਿਆ ਭਜਾ ਕੇ।
ਹੂੰ ਹੂੰ ਹੂੰ
ਤੇ ਅਸੀਂ ਕਹਿੰਦੇ ਵੀ 60 ਵਿੱਚ ਵੀ ਚੱਲਦੇ ਰਹੇ ਤੇ 80 ਵਿੱਚ ਵੀ ਚੱਲਦੇ ਰਹੇ, ਤੇ ਜਦੋਂ ਅਸੀਂ ਪਹੁੰਚੇ ਅਸੀਂ ਜਾ ਕੇ ਉਹਨੂੰ ਪੁੱਛਿਆ ਵੀ ਕਿੰਨੀ ਕੁ ਦੇਰ ਹੋਈ ਆ, 10 ਮਿੰਟ ਹੋਏ ਆ।
ਹੂੰ
ਮਤਲਬ ਉਹ ਸਿਰਫ 10 ਮਿੰਟ ਬਚਾਉਣ ਦੇ ਲਈ ਅਸੀਂ ਆਪਣੀ ਤੇ ਜਿਹੜੇ ਆਪਣੇ ਨਾਲ ਦੇ ਬੰਦੇ ਆ ਉਹਨਾਂ ਦੀ ਜ਼ਿੰਦਗੀ ਦਾਅ ਤੇ ਲਾ ਦਿੰਦੇ ਆ।
ਹੂੰ ਹੂੰ ਹੂੰ। ਬਿਲਕੁਲ ਸਹੀ ਗੱਲ ਹੈ। ਇਹ ਇਸੇ ਤਰ੍ਹਾਂ ਦੀ ਇੱਕ ਗੱਲ ਮੈਂ ਤੁਹਾਨੂੰ ਵੀ ਸੁਣਾ ਦੇਵਾਂ।
ਲੰਮਾ ਪਿੰਡ ਚੌਂਕ ਤੋਂ ਜੰਡੂ ਸਿੰਘ ਦਾ ਰਸਤਾ ਕੋਈ ਵੱਧ ਤੋਂ ਵੱਧ 6-7 ਕਿਲੋਮੀਟਰ ਦਾ ਆ। ਮੇਰਾ ਇੱਕ ਬਿਲਕੁਲ ਮੇਰੀ ਦੁਕਾਨ ਦੇ ਸਾਹਮਣੇ ਘਰ ਸੀਗਾ। ਜਦੋਂ ਉਹ ਮੁੰਡਾ ਨਵਾਂ ਨਵਾਂ ਉਹਨੇ ਪਲਸਰ ਲੈ ਕੇ ਆਂਦਾ ਮੋਟਰਸਾਈਕਲ, ਮੇਰੇ ਸਕੂਟਰ ਦੇ ਕੋਲ ਦੀ ਲੰਘਿਆ ਉਹ ਨੇਰੀ ਬਣਾ ਕੇ ਕਿ ਬਸ ਉਹ ਉੱਡਦੀ ਧੂੜ ਦਿਸੇ, ਬੋਤਾ ਯਾਰ ਦਾ ਨਜ਼ਰ ਨਾ ਆਵੇ।
ਹੂੰ
ਉਹ ਜਦੋਂ ਮੈਂ ਦੇਖਿਆ, ਮੈਂ ਕਿਹਾ ਯਾਰ ਮੁੰਡਾ ਤਾਂ ਉਹੀ ਆ, ਆਇਆ ਬਾਹਰੋਂ ਸੀਗਾ।
ਹੂੰ
ਉਹ ਮੁੜ ਕੇ ਜਾ ਕੇ ਮੈਂ ਆਪਣੇ ਜਦੋਂ ਦੁਕਾਨ ਦੇ ਬਾਹਰ ਖੜਾ ਕੀਤਾ ਸਕੂਟਰ ਆਪਣਾ, ਤੇ ਉਹ ਵੀ ਮੋਟਰਸਾਈਕਲ ਟੇਢਾ ਜਿਹਾ ਕਰਕੇ ਆਪਣੇ ਅੰਦਰ ਵਾੜਦਾ ਸੀ। ਮੈਂ ਕਿਹਾ ਭਾਜੀ ਹੋਰ ਕੰਮ ਨਿਬੇੜਿਆ ਕੋਈ ਵੀ ਜਾਂ ਹੁਣੇ ਆਏ ਆ? ਕਹਿੰਦਾ ਨਹੀਂ ਨਹੀਂ, ਬਸ ਅੰਦਰ ਹੀ ਵੜਨ ਲੱਗਾ।
ਹੂੰ ਹੂੰ
ਮੈਂ ਕਿਹਾ ਬਸ ਵੀ ਫਰਕ ਇੰਨਾ ਕੁ ਹੀ ਪੈਂਦਾ ਹੁੰਦਾ।
ਹੂੰ।
ਕਹਿੰਦਾ ਕੀ ਮਤਲਬ? ਮੈਂ ਕਿਹਾ ਤੂੰ ਤਾਂ ਉੱਥੋਂ ਜਹਾਜ਼ ਬਣਾ ਕੇ ਲੈ ਕੇ ਆਇਆ ਕਿ ਯਾਰ ਅਸੀਂ ਲੋਕਾਂ ਨੂੰ ਟਰੈਫਿਕ ਕਹਿੰਦੇ ਆ ਕਿ ਸੁਧਰਦੇ ਨਹੀਂ ਸੁਧਰਦੇ, ਸੁਧਰਦੇ ਤਾਂ ਅਸੀਂ ਵੀ ਨਹੀਂ ਗੇ। ਸੋ ਸਾਡੇ ਵਿਚਕਾਰ ਬਹੁਤਾ ਫਰਕ ਨਹੀਂ ਪੈਂਦਾ, ਪਰ ਕਾਹਲੀ ਜਿਹੜੀ ਹੈ ਉਹ ਕਾਹਲੀਆਂ ਦੇ ਵਿੱਚ ਤਾਂ ਟੋਏ ਹੈਗੇ ਹੈਗੇ ਆ, ਹਨਾ?
ਕੱਲ ਇਹ ਸਾਡੇ ਤਾਂ ਤੁਹਾਡਾ ਤਾਂ ਜਿਹੜੀ ਤੁਸੀਂ ਸੜਕ ਦੀ ਗੱਲ ਕਰਦੇ ਨਾ, ਤੁਸੀਂ ਸੜਕ ਕਿਉਂ ਕਹਿੰਦੇ ਉਹਨੂੰ?
ਹਾਂ ਹਾਂ,
ਤੁਸੀਂ ਕਹੋ ਕਿ ਉਹ ਟੋਇਆਂ ਦੇ ਵਿੱਚ ਕਿਤੇ ਕਿਤੇ ਸੜਕ ਆ।
ਕਿਤੇ ਕਿਤੇ ਆ, ਸਹੀ ਗੱਲ ਆ।
ਉਹ ਸੜਕ ਦੇ ਵਿੱਚ ਟੋਏ ਨਹੀਂ ਹੈਗੇ, ਉਹ ਤੇ ਟੋਇਆਂ ਦੇ ਵਿੱਚ ਕਿਤੇ ਕਿਤੇ ਸੜਕ ਆ ਉਹ।
ਹਾਂ ਹਾਂ,
ਤੇ ਉੱਥੇ ਮਤਲਬ ਇਹੋ ਜਿਹੀ ਵਧੀਕੀ ਕਰਨੀ ਮੈਂ ਕਹਿੰਦਾ ਬਹੁਤ ਵੱਡੀ ਗੱਲ।
ਵਾਜਬ ਨਹੀਂ ਹੈਗੀ। ਅੱਛਾ ਇੱਕ ਗੱਲ ਹੋਰ, ਹੁਣ ਜੇ ਟੋਇਆਂ ਦੀ ਗੱਲ ਚੱਲ ਪਈ ਆ, ਇਹ ਸੜਕਾਂ ਦੇ ਵਿੱਚ ਜਿਹੜੇ ਟੋਏ ਬਣੇ ਹੋਏ ਆ, ਇਹਨਾਂ ਦੇ ਉੱਪਰ ਗਾਣੇ ਵੀ ਬਹੁਤ ਆ ਚੁੱਕੇ ਆ ਮਜ਼ਾਹੀਆ ਕਿਸਮ ਦੇ।
ਹੂੰ
ਇਹਨਾਂ ਟੋਇਆਂ ਦੇ ਕਰਕੇ ਵੀ ਸਾਨੂੰ ਬਹੁਤ ਵਾਰੀ ਹਾਦਸਿਆਂ ਦਾ ਸ਼ਿਕਾਰ ਹੋਣਾ ਪੈਂਦਾ, ਜਾਨਾਂ ਗਈਆਂ।
ਬਿਲਕੁਲ।
ਤੇ ਇਹ ਜਿਹੜੇ ਟੋਏ ਆ, ਇਹ ਸਾਨੂੰ ਹੀ ਦੀਂਹਦੇ ਆ ਜਾਂ ਸਰਕਾਰਾਂ ਨੂੰ ਵੀ ਦੀਂਹਦੇ ਹੋਣਗੇ?
ਇਹ ਨਾ ਦੋਨੇ ਪਾਸੇ ਅਕਲ ਦੇ ਟੋਏ ਆ।
ਹੂੰ
ਮੇਰੇ ਖਿਆਲ ਨਾ ਅਸੀਂ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਬਈ ਚੰਡੀਗੜ੍ਹੋਂ ਆਉਂਦੇ ਸੀਗੇ ਉਦੋਂ, ਚੰਡੀਗੜ੍ਹ ਵਾਲਾ ਜਿਹੜਾ ਹਾਈਵੇ ਬਣਦਾ ਸੀਗਾ ਤੇ ਕੰਮ ਮੁੱਕਦਾ ਹੀ ਨਹੀਂ ਸੀਗਾ, ਕਿਉਂਕਿ ਤੇ ਸਾਡਾ ਚੱਕਰ ਲੱਗਾ ਰਹਿੰਦਾ ਸੀ ਉੱਧਰ ਨੂੰ।
ਹੂੰ ਹੂੰ ਹੂੰ
ਅਸੀਂ ਜਦੋਂ ਜਾਣਾ ਤੇ ਉਹ ਕਿਤੇ ਇੱਧਰੋਂ ਕੋਈ ਥਾਂ ਪੱਟਿਆ ਹੋਣਾ, ਅੱਧਾ ਕੁ ਰਸਤਾ ਉੱਧਰੋਂ ਚਲਾਇਆ ਹੋਣਾ, ਅੱਧਾ ਕੁ ਰਸਤਾ ਉੱਧਰੋਂ ਚਲਾਇਆ ਹੋਣਾ। ਤੇ ਮੇਰੇ ਨਾਲ ਦੋਸਤ ਬੈਠੇ ਤਾਂ ਮੈਨੂੰ ਕਹਿੰਦਾ ਯਾਰ ਕੰਮ ਮੁੱਕਦਾ ਕਿਉਂ ਨਹੀਂ?
ਹੂੰ ਹੂੰ
ਮੈਂ ਕਿਹਾ ਮੁੱਕ ਸਕਦਾ ਇਹ ਵਧੀਆ ਤਰੀਕੇ ਨਾਲ ਮੁੱਕ ਸਕਦਾ,
ਅੱਛਾ।
ਪਰ ਸਰਕਾਰ ਜਾਂ ਜਿਹੜੀਆਂ ਕੰਪਨੀਆਂ ਮੁਕਾਉਣਾ ਨਹੀਂ ਚਾਹੁੰਦੀਆਂ ਹੈਗੀਆਂ।
ਹੂੰ
ਮੈਂ ਉਹਨੂੰ ਬੈਠੇ ਨੂੰ ਇੱਕ ਸੁਝਾਅ ਦਿੱਤਾ ਤੇ ਇਹੀ ਸੁਝਾਅ ਮੇਰਾ ਖਿਆਲ ਸਰਕਾਰ ਦੇ ਬੰਦੇ ਜਿਹੜੇ ਉੱਥੇ ਨੁਮਾਇੰਦੇ ਹੋਣਗੇ, ਕੰਪਨੀਆਂ ਨੂੰ ਜਿਹੜੇ ਠੇਕੇ ਦਿੰਦੇ, ਟੈਂਡਰ ਭਰਦੇ, ਜਿਹੜੇ ਟੈਂਡਰ ਪਾਸ ਕਰਦੇ ਆ, ਮੇਰਾ ਖਿਆਲ ਉਹ ਵੀ ਇਹ ਚੀਜ਼ ਜਾਣਦੇ ਹੋਣਗੇ।
ਹੂੰ ਹੂੰ
ਹੁਣ ਮੈਂ ਉਹਨੂੰ ਸੁਝਾਅ ਦਿੱਤਾ ਵੀ ਚੰਡੀਗੜ੍ਹ ਦਾ ਮੰਨ ਲਓ 130 ਦੇ 50 ਦੇ ਲਾਗੇ ਲਾਗੇ, ਪਰ ਮੰਨ ਲਓ 100 ਕਿਲੋਮੀਟਰ ਦਾ ਵਕਫਾ ਆ,
ਹੂੰ
100 ਕਿਲੋਮੀਟਰ ਦੇ ਵਿੱਚ 10-10 ਕਿਲੋਮੀਟਰ ਦੇ 10 ਬੰਦੇ ਨੂੰ ਠੇਕੇ ਦਿੱਤੇ ਜਾਣ।
ਹੂੰ
ਇੱਕ ਟਾਈਮ ਪੀਰੀਅਡ ਰੱਖ ਲਿਆ ਜਾਵੇ ਕਿ ਇੰਨੇ ਸਮੇਂ ਤੋਂ ਲੈ ਕੇ ਇੰਨੇ ਸਮੇਂ ਦੇ ਵਿੱਚ ਤੁਸੀਂ ਇਹ 10 ਕਿਲੋਮੀਟਰ ਦਾ ਰਾਹ ਬਣਾਉਣਾ ਆ।
ਹੂੰ
ਆਹ ਜਿਹੜਾ ਮਟੀਰੀਅਲ ਆ ਇਹ ਸੜਕ ਦੇ ਲਈ ਰਿਕੁਆਇਰਡ ਆ, ਇਸ ਤੋਂ ਵਧੀਆ ਲਾ ਦਿਓਗੇ ਤਾਂ ਬਹੁਤ ਵਧੀਆ, ਮਾੜਾ ਲੱਗੂਗਾ ਤਾਂ ਜੁਰਮਾਨਾ,
ਹੂੰ
ਜੇ ਮਾੜਾ ਲੱਗੂਗਾ ਜੁਰਮਾਨਾ ਲੱਗੂਗਾ। ਤੇ ਤੁਹਾਡੀ ਜਿਹੜਾ ਤੁਹਾਡੇ ਕੋਲ ਟੈਂਡਰ ਆ, ਉਹ ਤੇ ਕੈਂਸਲ ਕੀਤਾ ਜਾਊਗਾ, ਪਲੱਸ ਤੁਹਾਡਾ ਲਾਇਸੈਂਸ ਜਿਹੜਾ ਨਾ ਉਹ ਇੰਨੇ ਸਾਲ ਲਈ ਰੱਦ ਕਰਾਂਗੇ, ਤੁਹਾਨੂੰ ਕੰਮ ਨਹੀਂ ਕਰਨ ਦੇਵਾਂਗੇ।
ਟੈਂਡਰ ਹੈ ਜਿਹੜਾ। ਹੂੰ ਹੂੰ
ਤੀਜੀ ਗੱਲ ਬਈ ਤੁਹਾਡੇ ਕੋਲ ਜਿਹੜੀ ਬੰਦੇ ਤੁਹਾਡੇ ਲੱਗੇ ਹੋਏ, ਮਜ਼ਦੂਰ ਲੱਗੇ ਪਏ ਆ, ਉਹਨਾਂ ਨੂੰ ਰੋਜ਼ਗਾਰ ਵੱਧ ਮਿਲੂਗਾ।
ਹੂੰ
ਚੌਥੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਆ, ਜਿਹਦੇ ਕਰਕੇ ਇਹ ਇੰਪਲੀਮੈਂਟ ਨਹੀਂ ਹੁੰਦਾ, ਉਹ ਜਾਂ ਤਾਂ ਬੰਦ ਹੋ ਜੂ ਜਾਂ ਫਿਰ ਬਹੁਤ ਵੱਧ ਜੂ।
ਜੀ। ਹੂੰ ਹੂੰ ਹੂੰ
ਉਹ ਹੈਗਾ ਕਿ ਕਮਿਸ਼ਨ, ਜਿਹੜੇ ਟੈਂਡਰ ਪਾਸ ਕਰਦੇ ਆ ਵੀ ਉਹ ਕਮਿਸ਼ਨ ਲੈਂਦੇ ਆ ਕੰਪਨੀਆਂ ਤੋਂ ਜਾਂ ਕੰਪਨੀਆਂ ਉਹਨੂੰ ਦਿੰਦੀਆਂ ਆ।
ਹੂੰ ਜੀ, ਹੂੰ
ਪਤਾ ਨਹੀਂ ਉਹ ਕਿਸ ਤਰੀਕੇ ਨਾਲ ਕੰਮ ਕਰਦੇ, ਮੈਨੂੰ ਨਹੀਂ ਪਤਾ, ਪਰ ਮੇਰਾ ਮੰਨਣਾ ਹੈ ਕਿ ਹੋ ਸਕਦਾ ਇਦਾਂ ਹੋ ਨਾ ਹੋਵੇ, ਹੁੰਦਾ ਹੀ ਹੋਣਾ ਆ, ਹਨਾ
ਹੂੰ ਜੀ। ਇਹ ਕਮਿਸ਼ਨਾਂ ਦੇ ਚੱਕਰ ਦੇ ਵਿੱਚ ਤਾਂ ਕਈ ਮੰਤਰੀ ਵੀ ਅੰਦਰ ਰਹਿ ਚੁੱਕੇ ਆ।
ਹਨਾ, ਉਹ ਬੰਦ ਹੋ ਜੂ।
ਹਾਂ। ਹੂੰ
ਕਿਉਂਕਿ ਜੇ ਇੱਕ ਬੰਦਾ ਵੀ ਅੜ ਗਿਆ ਕਿ ਮੈਂ ਨਹੀਂ ਦੇਣੇ, ਤਾਂ ਫਿਰ ਬਾਕੀਆਂ ਨੇ ਵੀ ਨਹੀਂ ਦੇਣੇ, ਤੇ ਜੇ ਕਹਿਣਗੇ ਵੀ ਚਲੋ ਦੇ ਦਿੰਦੇ ਆ, ਤਾਂ ਫਿਰ ਸਾਰੇ ਲੈਣਗੇ, ਹਨਾ।
ਹੂੰ ਜੀ। ਹੂੰ ਫਿਰ ਸਾਰਿਆਂ ਦੇ ਨੇ।
ਤੇ ਉਹ ਕਿਤੇ ਨਾ ਕਿਤੇ ਜੇ ਅੜਿੱਕਾ ਕੋਈ ਬੋਲਣ ਵਾਲਾ ਸਾਡੇ ਵਰਗਾ ਟੱਕਰ ਗਿਆ ਤੇ ਫਿਰ ਉਹ ਪੰਗਾ ਵੀ ਖਤਮ ਹੋ ਜੂ।
ਹੂੰ
ਪਰ ਉਹਦੇ ਨਾਲ ਗੁਣਵੱਤਾ ਵਧੂਗੀ, ਟੋਏ ਵੀ ਭਰਨਗੇ, ਅਕਲ ਦੇ ਟੋਏ ਵੀ ਭਰਨਗੇ, ਤੇ ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਟੋਏ ਵੀ ਭਰਨਗੇ, ਜਿਹੜੇ ਭੁੱਖ ਦੇ ਟੋਏ ਉਹਨਾਂ ਦੇ ਘਰ।
ਜੀ। ਹੂੰ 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 ਬਿਲਕੁਲ ਬਿਲਕੁਲ। ਤੇ ਹੁਣ ਆਖਰੀ ਗੱਲ ਇਹ ਹੈ, ਮੁੱਕਦੀ ਗੱਲ ਕਿ ਯਾਰ ਅਸੀਂ ਘਰੋਂ ਨਿਕਲੀਏ, ਜਿੱਥੇ ਅਸੀਂ ਪਹੁੰਚਣਾ ਉੱਥੇ ਵਕਤ ਦੇ ਨਾਲ ਪਹੁੰਚੀਏ, ਨਾਲ ਦੀ ਨਾਲ ਸਾਨੂੰ ਰਸਤੇ ਵਿੱਚ ਜਾਮ ਨਾ ਮਿਲੇ, ਕਿਤੇ ਵੀ ਕੋਈ ਭੀੜ ਭੜੱਕਾ ਨਾ ਮਿਲੇ, ਉਹਦੇ ਵਾਸਤੇ ਅਸੀਂ ਘਰੋਂ ਕੀ ਮਨ ਬਣਾ ਕੇ ਨਿਕਲੀਏ?
ਉਹਦੇ ਵਾਸਤੇ ਘਰੋਂ ਅਸੀਂ ਇਹ ਮਨ ਬਣਾ ਕੇ ਨਿਕਲੀਏ ਵੀ ਜੀਓ ਤੇ ਜੀਵਨ ਦਿਓ।
ਹੂੰ ਇਹ ਅੱਗੇ ਸੜਕਾਂ ਤੇ ਲਿਖਿਆ ਹੁੰਦਾ ਸੀਗਾ।
ਹਾਂਜੀ, ਹੁਣ ਉਹ ਕਹਿੰਦੇ ਅਸੀਂ ਜੀਣਾ, ਤੁਸੀਂ ਕੌਣ ਹੁੰਦੇ ਜੀਣ ਵਾਲੇ? ਮੈਂ ਜਦੋਂ ਆਪਣਾ ਸਦਰ ਥਾਣਾ ਇੱਥੇ ਹੁੰਦਾ ਸੀ ਨਾ ਪੁਰਾਣਾ, BMC ਚੌਂਕ ਦੇ ਆਪਣਾ ਲਾਲਪੁਰ ਖਾਲਸਾ ਕਾਲਜ ਦੇ ਸਾਹਮਣੇ, ਉਹਦੇ ਸਾਹਮਣੇ ਜਿਹੜਾ ਪੁਲ ਆ ਬਣਿਆ ਹੋਇਆ, ਜਿਹੜਾ ਕੈਂਟ ਨੂੰ ਉੱਤਰ ਜਾਂਦਾ ਜਾਂ ਉਧਰੋਂ ਚੜ੍ਹਦਾ ਆ, ਉਹਦੇ ਨਾਲ ਸੜਕ ਰਾਹ ਪੱਟਿਆ ਹੁੰਦਾ ਸੀਗਾ।
ਜੀ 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 ਜੀ। ਹੂੰ ਹੂੰ ਬਿਲਕੁਲ। ਹੂੰ ਹੂੰ
ਉੱਥੋਂ ਅਸੀਂ ਜਾਂਦੇ ਹਾਂ, ਇੱਕ ਜਾਂਦੇ ਹਾਂ, ਇੱਕ ਲਾਈਨ ਵਿੱਚ ਜਾਂਦੇ ਹਾਂ, ਮਗਰੋਂ ਇੱਕ ਬੰਦਾ ਇੱਧਰਲੇ ਪਾਸੇ ਲੰਮਾ ਟੋਆ ਪੱਟਿਆ ਹੋਇਆ ਤੇ ਉਹਦੇ ਉੱਪਰ ਦੀ ਮੇਰੇ ਚੜ੍ਹਾ ਕੇ ਮੋਟਰਸਾਈਕਲ ਆਉਣ ਡਿਆ।
ਹੂੰ
ਮਤਲਬ ਜੇ ਮਾੜਾ ਜਿਹਾ ਵੀ ਤਿੜਕਿਆ ਤੇ ਉਹ ਡਿੱਗ ਪੈਣਾ ਟੋਏ ਵਿੱਚ।
ਹੂੰ ਡਿੱਗ ਸਕਦਾ ਹੈ। ਹਾਂ।
ਉਹ ਤੋਂ ਪਹਿਲਾਂ ਇੱਕ ਮੇਰੇ ਕੋਲ ਹੋਰ ਨਿਕਲਿਆ ਸੀ, ਮੈਂ ਸੇਫ ਖੜਾ ਆਪਣੇ ਪਾਸੇ।
ਹੂੰ
ਉਹ ਮੈਨੂੰ ਕਹਿੰਦਾ ਭਾਜੀ ਲੰਘ ਲੈਣ ਦੇ ਮੈਨੂੰ, ਜੇ ਤੂੰ ਲੰਘ ਸਕਦਾ ਲੰਘ ਜਾ।
ਹੂੰ ਹੂੰ
ਕਹਿੰਦਾ ਉਹ ਵੀ ਤਾਂ ਲੰਘਿਆ ਹੀ ਆ।
ਹੂੰ
ਮੈਂ ਵੀਰੇ ਉਹ ਤਾਂ ਮੂਰਖ ਆ ਤੇ ਤੂੰ।
ਹੂੰ
ਮੈਂ ਕਹਿੰਦਾ ਵੀ ਤੁਹਾਨੂੰ ਜ਼ਿੰਦਗੀ ਵਿੱਚ ਕਦੀ ਕੋਈ ਇਹ ਨਾ ਕਵੇ ਵੀ ਸੜਕ ਦੇ ਉੱਪਰ ਤੁਸੀਂ ਚੱਲਦੇ ਆ ਤੇ ਤੁਹਾਨੂੰ ਕੋਈ ਕਹੇ ਕਿ ਉਹ ਤਾਂ ਮੂਰਖ ਸੀਗਾ, ਤੂੰ ਸੜਕ ਦੇ ਉੱਪਰ ਤੁਹਾਡਾ ਵਿਵਹਾਰ ਤੁਹਾਡੇ ਕਿਰਦਾਰ ਨੂੰ ਪ੍ਰਦਰਸ਼ਿਤ ਕਰਦਾ ਹੈ।
ਹੂੰ ਤੂੰ, ਬਿਲਕੁਲ ਸਹੀ ਗੱਲ। ਵਾਹ, ਬਿਲਕੁਲ ਸਹੀ ਗੱਲ ਹੈ।
ਤੁਸੀਂ ਆਪਣਾ ਕਿਰਦਾਰ, ਜੇ ਤੁਸੀਂ ਹਲੀਮ ਆ, ਤੁਸੀਂ ਚੰਗੇ ਆ, ਤੁਸੀਂ ਸਾਊ ਆ, ਤਾਂ ਤੁਸੀਂ ਸੜਕ ਦੇ ਉੱਪਰ ਗੱਡੀ ਚਲਾਉਂਦੇ ਵੀ ਦਿਖ ਜਾਓਗੇ ਕਿ ਇਹ ਬੰਦਾ ਸਾਊ ਆ, ਇਹ ਬੰਦਾ ਚੰਗਾ ਹੈ, ਇਹ ਬੰਦਾ ਹਲੀਮ ਹੈ। ਤੇ ਸੜਕ ਦੇ ਉੱਪਰ ਮੋਟਰਸਾਈਕਲ, ਕਾਰ ਜੋ ਵੀ ਤੁਸੀਂ ਚਲਾ ਰਹੇ ਆ, ਉਹ ਜਿਸ ਤਰੀਕੇ ਨਾਲ ਚਲਾਉਂਦੇ ਆ ਉਹ ਤੁਹਾਡੇ ਕਿਰਦਾਰ ਨੂੰ ਵੀ ਪ੍ਰਦਰਸ਼ਿਤ ਕਰਦਾ ਹੈ। ਤੇ ਆਪਣੇ ਕਿਰਦਾਰਾਂ ਨੂੰ ਜੇ ਚੰਗਾ ਕਰ ਲਵਾਂਗੇ ਤਾਂ ਸਾਰੀ ਦੁਨੀਆ ਚੰਗੀ ਹੋ ਜਾਂਦੀ ਹੈ। ਜੇ ਤੁਸੀਂ, ਉਹ ਪਹਿਲੀ ਵੀ ਗੱਲ ਆ ਕਿ ਤੁਸੀਂ ਦੁਨੀਆ ਨਹੀਂ ਬਦਲ ਸਕਦੇ, ਪਰ ਆਪਣੇ ਆਪ ਨੂੰ ਤਾਂ ਬਦਲ ਸਕਦੇ ਹੋ।
ਬਿਲਕੁਲ,
ਮੈਨੂੰ ਇੱਕ ਹੋਰ ਵੀ ਗੱਲ ਯਾਦ ਆਈ ਵੀ ਇਹਨਾਂ ਸਾਰਿਆਂ ਦੇ ਮੈਡੀਕਲ ਟੈਸਟ ਵੀ ਹੋਣੇ ਚਾਹੀਦੇ ਆ।
ਕਿਹਨਾਂ ਦੇ?
ਜਿੰਨੇ ਬੰਦੇ ਚਲਾ ਰਹੇ ਆ ਗੱਡੀਆਂ, ਤਕਰੀਬਨ ਤਕਰੀਬਨ ਉਹ ਟੈਸਟ ਹੋਣੇ ਚਾਹੀਦੇ ਆ ਟ੍ਰੈਫਿਕ ਪੁਲਿਸ ਵੱਲੋਂ। ਸਾਰਿਆਂ ਦੀਆਂ ਨਿਗਾਹ ਚੈੱਕ ਕੀਤੀਆਂ ਜਾਣੀਆਂ ਚਾਹੀਦੀਆਂ ਵੀ ਕਿਤੇ ਨਿਗਾਹ ਘੱਟ ਤਾਂ ਨਹੀਂ, ਹਾਈ ਬੀਮ ਹੀ ਚੱਲੀ ਜਾਂਦੇ ਆ, ਕਿਤੇ ਇਹਨਾਂ ਦੇ ਕੰਨ ਬੋਲੇ ਤਾਂ ਨਹੀਂਗੇ, ਇਹ ਹੌਰਨ ਨਹੀਂ ਵਜਾਈ ਜਾਂਦੇ ਆ, ਕਿਤੇ ਇਹਨਾਂ ਦੇ ਪੇਟ ਦੇ ਵਿੱਚ ਗੜਬੜ ਤਾਂ ਨਹੀਂ ਕਿ ਇਹਨਾਂ ਨੂੰ ਕਾਹਲ ਬਹੁਤ ਪਈ ਹੋਈ ਆ ਵੀ ਜਲਦੀ ਜਲਦੀ ਘਰ ਪਹੁੰਚ, ਜਿਹੜਾ 30-35 ਮਿੰਟ ਦਾ ਵਕਫਾ ਹੈ ਉਹ 15-20 ਮਿੰਟ ਵਿੱਚ ਪੂਰਾ ਕਰਨਾ ਹੈ। ਔਰ ਜੇ ਇਹਨਾਂ ਇਹ ਜਿਹੜੇ ਇਹਨਾਂ ਚੀਜ਼ਾਂ ਦੇ ਵਿੱਚ ਫਿੱਟ ਆਉਂਦੇ ਆ, ਟ੍ਰੈਫਿਕ ਪੁਲਿਸ ਇੱਕ ਬੇਸ਼ੱਕ ਸਟਿੱਕਰ ਵਾਂਗੂ ਉਹਨਾਂ ਦੇ ਗੱਡੀ ਦੇ ਬਾਹਰ ਸਟਿੱਕਰ ਲਾ ਦੇਵੇ ਵੀ ਹਾਂ ਇਹ ਬੰਦਾ ਫਿੱਟ ਆ, ਗੱਡੀ ਚਲਾਉਣ ਲਈ ਫਿੱਟ ਹੈਗਾ। ਜਿਹੜਾ ਅਨਫਿੱਟ ਹੈ ਉਹਦੇ ਵੀ ਲਾ ਦਿੱਤਾ ਜਾਵੇ ਤੇ ਲੋਕੀ ਉਹ ਤੋਂ ਬਚ ਕੇ ਰਹਿਣ ਵੀ ਹਾਂ ਵੀ ਇਹ ਬੰਦਾ ਅਨਫਿੱਟ ਹੈ, ਗੱਡੀ ਜ਼ਰੂਰ ਲੈ ਕੇ ਆਇਆ ਹੈ ਪਰ ਬੰਦਾ ਅਨਫਿੱਟ ਹੈ, ਮੈਂ ਇਹ ਤੋਂ ਬਚ ਕੇ ਰਹਾਂ। ਬਚਾਓ ਵਿੱਚ ਹੀ ਬਚਾਓ ਹੈ, ਇਹ ਵੀ ਲਿਖਿਆ ਹੁੰਦਾ ਸੀ ਪਹਿਲਾਂ।
ਬਿਲਕੁਲ ਲਿਖਿਆ ਹੁੰਦਾ ਸੀਗਾ। ਬਹੁਤ ਸਾਰੇ ਸਲੋਗਨ ਜਿਹੜੇ ਲਿਖੇ ਹੁੰਦੇ ਸੀ ਉਹ ਹੁਣ ਅੱਜ ਸਾਨੂੰ ਦਿਖਾਈ ਨਹੀਂ ਦੇ ਰਹੇ, ਕਿਉਂਕਿ ਉਹ ਸਮਾਂ ਵੀ ਬਦਲ ਗਿਆ, ਉਹ ਗੱਡੀਆਂ ਮੋਟਰਾਂ ਚਲਾਉਣ ਵਾਲੇ ਜਿਹੜੇ ਉਹ ਵੀ ਬਦਲ ਗਏ ਤੇ ਸਾਡਾ ਵਿਵਹਾਰ ਬਦਲ ਗਿਆ। ਔਰ ਬਹੁਤ ਸਾਰੇ ਗੱਲਾਂ ਬਾਤਾਂ ਅਸੀਂ ਤੁਹਾਡੇ ਨਾਲ ਕੀਤੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ। ਔਰ ਦਰਸ਼ਕਾਂ ਦਾ ਵੀ ਸ਼ੁਕਰੀਆ। ਅਸੀਂ ਆਸ ਕਰਦੇ ਹਾਂ ਕਿ ਅਸੀਂ ਆਪਣੇ ਆਪ ਨੂੰ ਜ਼ਰੂਰ ਬਦਲਾਂਗੇ ਔਰ ਬਦਲ ਜਾਣਗੇ ਫਿਰ ਸੜਕਾਂ ਦੇ ਉੱਪਰ ਉਹ ਹਾਲਾਤ ਜਿਹੜੇ ਬਦ ਤੋਂ ਬਦਤਰ ਹੋਏ ਪਏ ਨੇ। ਸੜਕਾਂ ਸਾਡੇ ਚੱਲਣ ਵਾਸਤੇ ਨੇ, ਸਾਡੀ ਭੱਜ ਦੌੜ ਦੇ ਵਾਸਤੇ, ਸਾਡੇ ਲੜਾਈਆਂ ਝਗੜਿਆਂ ਦੇ ਵਾਸਤੇ, ਸਾਡੇ ਲੰਮੇ ਲੰਮੇ ਜਾਮ ਦੇ ਵਾਸਤੇ ਨਹੀਂ ਬਣੀਆਂ। ਦੇਖਦੇ ਰਹੋ live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.